ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਖੋਲ੍ਹੇ ਗਏ ਸਕੂਲ ਆਫ ਐਮੀਨੈਂਸ ਸਿੱਖਿਆ ਕ੍ਰਾਂਤੀ 'ਚ ਮੀਲ ਪੱਥਰ ਸਾਬਿਤ ਹੋ ਰਹੇ ਨੇ।
ਛਾਜਲੀ ਪਿੰਡ ਦੇ ਇਸ ਸਕੂਲ ਆਫ ਐਮੀਨੈਂਸ ਦੇ ਸ਼ਾਨਦਾਰ ਬਿਲਡਿੰਗ ਦਾ, ਲੈਬਸ ਦਾ, ਕਲਾਸਰੂਮਸ ਦਾ ਬੱਚਿਆਂ ਨੂੰ ਜਿਹੜਾ ਅਰਪਿਤ ਕੀਤਾ ਗਿਆ ਹੈ।
ਪੰਜਾਬ ਦੇ ਤੇਈ ਜ਼ਿਲ੍ਹਿਆਂ 'ਚ ਇਸ ਵਕਤ ਕੁੱਲ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਹਨ। ਸਕੂਲ ਆਫ ਐਮੀਨੈਂਸ ਦੀ ਉਸਾਰੀ ਕਰਕੇ ਸੂਬਾ ਸਰਕਾਰ ਸਿੱਖਿਆ ਨੂੰ ਬਿਹਤਰ ਬਣਾ ਰਹੀ ਹੈ ਤੇ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਨਵੀਂ ਉਡਾਨ ਦੇ ਰਹੀ ਹੈ। ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀ ਵੀ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਦਾਖਲੇ ਲੈ ਰਹੇ ਹਨ।
ਮਾਪਿਆਂ ਨੂੰ, ਟੀਚਰਸ ਨੂੰ, ਇਲਾਕੇ ਦੇ ਪਤਵੰਤੇ ਸੱਜਣ ਨੂੰ ਵਧਾਈ ਵੀ ਦਿੰਦਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Dainik Savera. ਗੱਲ ਕਰਾਂਗੇ ਮਿਸ਼ਨ ਤੰਦਰੁਸਤ ਪੰਜਾਬ ਨੂੰ ਲੈ ਕੇ, ਜਿੱਥੇ ਅੱਜ ਵਿਭਾਗ ਦੇ ਅਧਿਕਾਰੀਆਂ ਵੱਲੋਂ ਦ- ਸਬਜ਼ੀ ਮੰਡੀ ਵਿੱਚ ਚੈਕਿੰਗ ਕੀਤੀ ਗਈ, ਜਿੱਥੇ ਫਰੂਟ ਦੇ ਸੈਂਪਲ ਲਏ ਗਏ, ਉਸ ਤੋਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਕਮਲੇਸ਼ ਕੁਮਾਰ ਜੀ।
ਕਮਲੇਸ਼ ਜੀ, ਅੱਜ ਅਧਿਕਾਰੀਆਂ ਵੱਲੋਂ ਫਰੂਟ ਦੇ ਸੈਂਪਲ ਲਏ ਗਏ ਔਰ ਕੀ ਕਹਿਣਾ ਚਾਹੋਗੇ ਇਸ ਨੂੰ ਲੈ ਕੇ?
ਜੋ ਵੀ ਸੈਂਪਲ ਹੈ ਉਹਨਾਂ ਨੇ, ਚੰਗੀ ਗੱਲ ਹੈ ਜੀ, ਉਹਨਾਂ ਦੇ ਆਪਣੇ ਜੋ ਵੀ ਗਵਰਨਮੈਂਟ ਦੇ ਕਾਇਦੇ ਹੈਗੇ ਵਧੀਆ ਹੈ। ਉਹ ਮਾੜਾ ਸੌਦਾ ਤੇ ਵੇਚਦੇ ਨਹੀਂ। ਅੱਜ ਕੱਲ੍ਹ ਮਾੜੀ ਚੀਜ਼ ਕੋਈ ਖਾਂਦਾ ਹੀ ਨਹੀਂ ਹੈਗਾ, ਨਾ ਕੋਈ ਮਾੜੀ ਚੀਜ਼ ਵਿਕਦੀ ਹੈ। ਮਾੜੀ ਚੀਜ਼ ਤੇ ਚੱਕ ਕੇ ਬਾਹਰ ਸੁੱਟੀ ਜਾਂਦੀ ਹੈ ਤੇ ਖਰਾ ਸੌਦਾ ਹੀ ਵਿਕਦਾ, ਫਰੈਸ਼ ਫਰੂਟ ਹੀ ਵਿਕਦਾ ਜੀ। ਹੁਣ ਮਾੜਾ ਸੌਦਾ ਨਹੀਂ ਵਿਕਦਾ। ਉਹ ਗੱਲਾਂ
ਜਿਹੜੇ ਕਿ ਦੱਸਿਆ ਜਾ ਰਿਹਾ ਕਿ ਇੱਕ ਦਵਾਈਆਂ ਲਗਾ ਕੇ ਫਰੂਟ ਨੂੰ ਅ, ਕੀਤਾ ਜਾਂਦਾ ਆ ਜਾਂ ਕੋਈ ਇਸ ਤਰ੍ਹਾਂ?
ਦਵਾਈਆਂ ਕੋਈ ਨਹੀਂ ਲੱਗਦੀਆਂ ਜੀ, ਦਵਾਈਆਂ ਕੋਈ ਨਹੀਂ ਲੱਗਦੀਆਂ ਜੀ। ਐਵੇਂ ਹੀ ਲੋਕਾਂ ਦੇ ਭਰਮ ਆ ਜਾਂ ਲੋਕਾਂ ਦੇ ਵਹਿਮ ਆ ਜਿਹੜੇ ਲੋਕੀ ਕਹਿੰਦੇ ਟੀਕੇ ਲੱਗਦੇ ਜਾਂ ਫਲਾਨਾ ਲੱਗਦਾ, ਕੁਝ ਨਹੀਂ ਲੱਗਦਾ। ਬਾਕੀ ਖਾਦਾਂ ਖੂਦਾਂ ਸਾਡੇ ਸੀਡ ਜਿਹੜੇ ਆ, ਬੀਜ ਬੂਜ ਜਿਹੜੇ ਹੁੰਦੇ ਆ, ਸਪਰੇਆਂ ਵਗੈਰਾ ਜਿਹੜੀਆਂ ਹੁੰਦੀਆਂ, ਉਹ ਜਿਹੜੀਆਂ ਗਵਰਨਮੈਂਟ ਵੱਲੋਂ ਮਨਜ਼ੂਰ ਹੋਈਆਂ ਉਹੀ ਹੁੰਦੀਆਂ।
ਔਰ ਕਿੰਨੇ ਸੈਂਪਲ ਲੈ ਗਏ?
ਮੇਰੇ ਅੱਜ ਦੋ ਸੈਂਪਲ ਹੈ ਜੀ ਉਹਨਾਂ ਨੇ, ਇੱਕ ਤੋਤਾਪੁਰੀ ਅੰਬ ਦਾ ਤੇ ਇੱਕ ਗੋਲੇ ਅੰਬ ਦਾ।
ਸੋ ਅੱਜ ਵੱਖ-ਵੱਖ ਦੁਕਾਨਾਂ ਤੇ ਜਾ ਕੇ, ਫਰੂਟ ਵਾਲੀ ਦੁਕਾਨਾਂ ਤੇ ਜਿਹੜੇ ਸੈਂਪਲ ਲਏ ਗਏ, ਸੈਂਪਲ ਲੈਣ ਮਗਰੋਂ ਜਿਹੜੀ ਰਿਪੋਰਟ ਆਏਗੀ, ਉਹਨਾਂ ਕਹਿਣਾ ਕਿ ਕੋਈ ਵੀ ਵਿਅਕਤੀ ਜਿਹੜਾ ਮਾੜਾ ਫਰੂਟ ਨਾ ਵੇਚਿਆ ਜਾਵੇ ਤਾਂ ਜੋ ਕਿ ਕਿਸੇ ਵੀ ਸਿਹਤ ਦੇ ਨਾਲ ਖਿਲਵਾੜ ਨਾ ਹੋ ਸਕੇ।
ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਸਰਕਾਰ ਦਾ ਮਿਸ਼ਨ ਤੰਦਰੁਸਤ ਪੰਜਾਬ ਅੱਜ ਕੱਲ੍ਹ ਚੱਲ ਰਿਹਾ ਹੈ ਔਰ ਉਹਦੇ ਤਹਿਤ ਅ, ਪੰਜਾਬ ਸਰਕਾਰ ਵੱਲੋਂ ਸਾਨੂੰ ਹਦਾਇਤ ਹੈਗੀ ਹੈ ਕਿ ਲੋਕਾਂ ਨੂੰ ਚੰਗਾ ਅ, ਮਿਆਰੀ ਸਮਾਨ ਮਿਲੇ ਖਾਣ ਪੀਣ ਵਾਲਾ ਜਿੰਨਾ ਵੀ ਹੋਵੇ, ਚਾਹੇ ਫਲ ਫਰੂਟ ਹੋਣ, ਚਾਹੇ ਸਬਜ਼ੀਆਂ ਹੋਣ, ਚਾਹੇ ਕੋਈ ਵੀ ਮਿਲਕ ਪ੍ਰੋਡਕਟਸ ਜਾਂ ਜੋ ਵੀ ਕੋਈ ਖਾਣ ਪੀਣ ਵਾਲੀ ਚੀਜ਼ ਹੈਗੀ ਆ, ਉਹ ਉਹਨਾਂ ਨੂੰ ਚੰਗੀ ਮਿਲਣੀ ਚਾਹੀਦੀ ਹੈ। ਉਹਦੇ ਤਹਿਤ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਅਤੇ ਅ, ਸ਼੍ਰੀ ਸਰਦਾਰ ਦਲਰਾਜ ਸਿੰਘ ਜੀ ਆਈਏਐਸ ਤੇ ਸਿਹਤ ਮੰਤਰੀ ਸਾਹਿਬ ਅਤੇ ਅ, ਸਾਡੇ ਮਾਨਯੋਗ ਡਿਪਟੀ ਕਮਿਸ਼ਨਰ, ਮਾਨਯੋਗ ਸਿਵਲ ਸਰਜਨ ਸਾਹਿਬ, ਉਹਨਾਂ ਵੱਲੋਂ ਸਾਨੂੰ ਸਖਤ ਹਦਾਇਤਾਂ ਹੈ ਕਿ ਇਹਨਾਂ ਜਗ੍ਹਾ ਤੇ ਜਾ ਕੇ ਤੁਸੀਂ ਆਪ ਖੁਦ ਵਿਜ਼ਿਟ ਕਰੋ ਔਰ ਉੱਥੇ ਸੈਂਪਲਿੰਗ ਕਰੋ, ਜਿਹਦੇ 'ਚ ਕਿ ਅੱਜ ਅਸੀਂ ਉਸ ਤਹਿਤ ਹੀ ਅੱਜ ਸਬਜ਼ੀ ਮੰਡੀ Tanda ਆਏ ਹਾਂ ਔਰ Tanda ਵਿਖੇ ਅਸੀਂ ਸਾਰੇ ਜਿਹੜੇ ਫਰੂਟਸ ਹੈਗੇ ਆ, ਉਹਨਾਂ ਨੂੰ ਦੇਖਣ ਲਈ ਕਿ ਕਿਤੇ ਉਹਨਾਂ ਦੇ ਕੋਈ ਮਸਾਲਾ ਤਾਂ ਨਹੀਂ ਲੱਗ ਰਿਹਾ ਜਾਂ ਕੁਛ ਇੱਦਾਂ ਤਾਂ ਨਹੀਂ ਲੱਗ ਰਿਹਾ, ਉਸ ਲਈ ਅਸੀਂ ਸੈਂਪਲ ਲਿੱਤੇ ਆ। ਸੋ ਇਹ ਸੈਂਪਲ ਅਸੀਂ ਅੱਜ ਕਲੈਕਟ ਕਰਕੇ ਸਵੇਰੇ ਲੈਬ ਤੱਕ ਭੇਜ ਦਾਂਗੇ ਤਾਂ ਕਿ ਉਹਨਾਂ ਦੀ ਉਸ ਤੋਂ ਬਾਅਦ ਰਿਪੋਰਟ ਆਉਣ 'ਤੇ ਕਾਰਵਾਈ ਕੀਤੀ ਜਾਏ।
ਇਸ ਤਰ੍ਹਾਂ ਕਿ ਗੋਲਗੱਪੇ ਤੇ ਪਾਬੰਦੀਆਂ ਲਾਈਆਂ ਜਾ ਰਹੀਆਂ, ਲੈ ਕੇ ਕੋਈ ਮੈਸੇਜ ਹੈ ਕਿ ਸਿੰਥੈਟਿਕ ਸਮਾਨ ਜਿਹੜਾ ਵਿਕਦਾ ਬਾਜ਼ਾਰਾਂ ਵਿੱਚ, ਪਨੀਰ, ਦੁੱਧ ਵਗੈਰਾ?
ਨਹੀਂ, ਸਾਡੇ ਛਾਪੇਮਾਰੀ ਲਗਭਗ ਡੇਲੀ ਚੱਲ ਰਹੀ ਹੈ। ਦੁੱਧ ਪ- ਦੁੱਧ ਦੇ ਪ੍ਰੋਡਕਟਸ 'ਤੇ ਵੀ ਚੱਲ ਰਹੀ ਹੈ ਜਾਂ ਹਾਈਜੀਨਿਕ ਜਿੱਥੇ ਵੀ ਕੰਡੀਸ਼ਨਸ ਮੇਨਟੇਨ ਨਹੀਂ ਕੀਤੀਆਂ ਜਾਂਦੀਆਂ, ਚਾਹੇ ਗੋਲ ਗੱਪੇ ਦੇ ਰੇਹੜੀਆਂ ਜਾਂ ਕੋਈ ਹੋਰ ਰੇਹੜੀਆਂ ਜਾਂ ਮੋਮੋਜ਼ ਵਗੈਰਾ, ਉੱਥੇ ਵੀ ਚੱਲਦੀ ਰਹਿੰਦੀ ਹੈ। ਔਰ ਅਸ- ਅਸੀਂ ਸਾਰਾ ਡਿਸਟ੍ਰਿਕਟ ਹੀ ਕਵਰ ਕਰ ਰਹੇ ਹਾਂ। ਜਿੱਦਾਂ ਅਸੀਂ ਪਿੱਛੇ ਦੋ ਕੁ ਦਿਨ ਪਹਿਲੇ ਅਸੀਂ ਹੁਸ਼ਿਆਰਪੁਰ ਮੰਡੀ, ਸਬਜ਼ੀ ਮੰਡੀ ਕੀਤੀ ਸੀ, ਜਿੱਥੇ ਫਰੂਟਸ ਕੀਤਾ ਸੀ। ਉਸ ਤੋਂ ਨਾਲ ਹੀ ਅਸੀਂ ਮਾਲਪੁਰ, ਗੜ੍ਹਸ਼ੰਕਰ ਏਰੀਆ ਵੀ ਕਵਰ ਕੀਤਾ। ਅੱਜ ਸਾਡਾ ਦਸੂਹਾ ਏਰੀਆ ਕਵਰ ਕਰ ਰਹੇ ਹਾਂ। ਸੋ ਇਸ ਤਰ੍ਹਾਂ ਸਾਡੀ ਮੁਹਿੰਮ ਜਿਹੜੀ ਹੈ ਨਾ, ਇਹ ਚੱਲਦੀ ਰਹਿੰਦੀ ਹੈ। ਰੋਜ਼ ਦਿਹਾੜੀ ਅਸੀਂ ਕਿਤੇ ਨਾ ਕਿਤੇ ਇਸ ਸੰਬੰਧੀ ਛਾਪੇਮਾਰੀ ਕਰਦੇ ਰਹਿੰਦੇ ਹਾਂ ਤਾਂ ਕਿ ਲੋਕਾਂ ਨੂੰ ਚੰਗਾ ਭੋਜਨ ਮਿਲ ਸਕੇ।
ਅੱਜ ਸਰ, ਕਿੱਥੇ ਕਿੱਥੇ ਚੈਕਿੰਗ ਕੀਤੀ ਗਈ ਔਰ ਕਿੰਨੇ ਸੈਂਪਲ ਕਿਸ ਕਿਸ ਚੀਜ਼ ਦੇ ਲਏ?
ਅੱਜ ਅਸੀਂ ਦੇਖੋ, ਅਜੇ ਸਵੇਰੇ ਹੀ ਛੇ ਵਜੇ ਸਾ- ਸਾ- ਸਾਡੀ ਟੀਮ ਇੱਥੇ ਪਹੁੰਚ ਗਈ ਸੀ ਤੇ ਚੈਕਿੰਗ ਚੱਲਦੀ ਪਈ ਹੈ। ਸ਼ੁਰੂਆਤ ਅਸੀਂ ਟਾਂਡੇ ਤੋਂ ਕੀਤੀ।
ਔਰ ਹੋਰ ਕਿਤੇ ਜਾਣ ਦੀ?
ਹਾਂਜੀ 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 ਅੱਜ ਅਸੀਂ ਇਹ ਸਾਰਾ ਇੱਧਰਲਾ ਏਰੀਆ ਕਵਰ ਕਰ
ਸਰ, ਜਿਵੇਂ ਕਿ ਦੁੱਧ ਪਾਊਡਰ ਵਾਲਾ, ਸਫੈਦਾ ਦੁੱਧ ਹੁੰਦਾ, ਉਹਨੂੰ ਲੈ ਕੇ ਤੁਸੀਂ ਕੋਈ ਚੈਕਿੰਗ ਕੀਤੀ ਜਾ ਰਹੀ ਹੈ?
ਨਹੀਂ, ਸਾਡੇ ਦੁੱਧ ਦੇ ਸੈਂਪਲ ਵੀ ਭਰੇ ਜਾ ਰਹੇ ਆ ਲਗਾਤਾਰ। ਅਸੀਂ ਇੱਕ ਦੋ ਦਿਨ ਛੱਡ ਕੇ ਜ਼ਰੂਰ ਸੈਂਪਲਿੰਗ ਕਰਦੇ ਹਾਂ।
ਲੋਕਾਂ ਨੂੰ ਕੀ ਮੈਸੇਜ?
ਲੋਕਾਂ ਨੂੰ ਦੇਖੋ, ਪਹਿਲੀ ਗੱਲ ਤੇ ਹੈਗੀ ਹੈ ਕਿ ਜਦੋਂ ਤੁਸੀਂ ਸਮਾਨ ਖਰੀਦਦੇ ਹੀ ਹੈ, ਉਹ ਸਮਾਨ ਵੀ ਚੰਗੀ ਕੁਆਲਿਟੀ ਦਾ ਦੇਖ ਕੇ ਵਰਤੋ, ਦੇਖ ਕੇ ਵਰਤੋ। ਉਹਨੂੰ ਦੇਖੋ ਜਰਾ ਅੱਛੀ ਤਰ੍ਹਾਂ ਕਿ ਹਾਂ ਵੀ ਫਲ ਫਰੂਟ ਵੀ ਜਿਹੜਾ ਹੈਗਾ ਕਿ ਠੀਕ ਠਾਕ ਹੈਗਾ, ਦਾਗੀ ਨਾ ਹੋਵੇ ਤਾਂ ਕਿ ਬਿਮਾਰੀਆਂ ਦਾ ਕਾਰਨ ਨਾ ਬਣੇ। ਜਾਂ ਜੇ ਤੁਸੀਂ ਕੋਈ ਪ੍ਰੋਡਕਟਸ ਸ਼ਾਪਸ ਤੋਂ ਵੀ ਖਰੀਦਦੇ ਹੋ, ਕਰਿਆਨੇ ਸ਼ਾਪ ਤੋਂ ਵੀ ਕੀਤੇ ਹੋ, ਉੱਥੇ ਵੀ ਤੁਸੀਂ ਐਕਸਪਾਇਰੀ ਡੇਟ ਦੇਖ ਕੇ ਲਿਖੋ। ਕਈ ਵਾਰ ਹੁੰਦਾ ਹੈ ਕਿ ਪ੍ਰੋਡਕਟ ਮਿਸਲੀਡਿੰਗ ਵੀ ਹੋ ਸਕਦਾ ਹੈ ਕਿ ਉਹ ਲਿਖਿਆ ਕੁਛ ਹੁੰਦਾ ਹੈ, ਪ੍ਰੋਡਕਟ ਦਾ ਨਾਮ ਕੁਛ ਨਾ ਚੇਂਜ ਕੀਤਾ ਹੁੰਦਾ। ਸੋ ਲੇਬਲਿੰਗ ਜਿਹੜੀ ਪੜ੍ਹਨੀ ਹੈ, ਉਹ ਬਹੁਤ ਜ਼ਰੂਰੀ ਹੈ, ਖਾਸ ਕਰ ਐਕਸਪਾਇਰੀ ਡੇਟ ਪੜ੍ਹਨੀ ਬਹੁਤ ਜ਼ਰੂਰੀ ਹੈ। ਸੋ ਅਸੀਂ ਲੋਕਾਂ ਨੂੰ ਇਹ ਮੈਸੇਜ ਕਨਵੇ ਕਰਨਾ ਚਾਹਾਂਗੇ ਕਿ ਤੁਸੀਂ ਜਾਗਰੂਕ ਹੋਵੋ, ਜਾਗਰੂਕ ਗਾਹਕ ਹੀ ਅੱਗੇ ਫੀਡਬੈਕ ਦੇਗਾ ਤਾਂ ਕਿ ਇਹ ਜਿਹੜਾ ਹੈ ਗੋਰਖ ਧੰਦਾ ਜਿਹੜਾ ਹੈ, ਇਹ ਬੰਦ ਹੋ ਸਕੇ। ਅਸੀਂ ਤਾਂ ਲੱਗੇ ਹੋਏ ਹਾਂ, ਪਰ ਲੋਕਾਂ ਦੀ ਜਾਗਰੂਕਤਾ ਬਹੁਤ ਜ਼ਰੂਰੀ ਹੈ।
ਸੈਂਪਲ ਉਹਨਾਂ ਕੇਲੇ ਦਾ ਲਿਆ, ਪਪੀਤੇ ਦਾ ਲਿਆ ਜੀ। ਪਪੀਤਾ ਵੀ ਖਰਾ ਲਿਆ ਉਹਨਾਂ ਨੇ ਚੁੱਕਿਆ, ਕੇਲੇ ਵੀ ਖਰੇ ਚੁੱਕੇ। ਉਹਦਾ ਸੈਂਪਲ ਕੀ ਭਰਨਾ ਵਾ? ਚੀਜ਼ ਸੈਂਪਲ ਤਾਂ ਹੁੰਦਾ ਮਾੜੀ ਚੀਜ਼ ਦਾ, ਮਾੜੀ ਚੀਜ਼ ਭਰੋ ਫਿਰ ਸੈਂਪਲ ਹੁੰਦਾ।
ਔਰ ਜਿਹੜੇ ਸੈਂਪਲ ਲਏ ਜਾ ਰਹੇ ਆ, ਔਰ ਕੀ ਇਹ ਸੈਂਪਲ?
ਇਹ ਕਦੀ ਵੀ ਨਹੀਂ ਇਹ ਫੇਲ ਹੋਣਗੇ, ਪਾਸ ਹੋਣਗੇ। ਖਰੀ ਚੀਜ਼ ਤਾਂ ਲੈ ਕੇ ਜਾਂਦੇ ਪਏ ਆ। ਮਾੜੀ ਚੀਜ਼ ਲਿਜਾਣਗੇ, ਉਹ ਸੈਂਪਲ ਭਰ ਹੋਣਾ ਵਾਲੇ। ਹਰ ਚੀਜ਼ ਨੂੰ ਪਤਾ ਕਿ ਕੈਮੀਕਲ ਲਾ ਕੇ ਬਣਦਾ, ਤਿਆਰ ਹੁੰਦੀ ਆ।
ਜਿਹੜਾ ਕਿ ਕੈਮੀਕਲ ਜਿਹੜਾ ਤਿਆਰ ਹੁੰਦਾ, ਕਿਸ ਤਰ੍ਹਾਂ ਦਾ ਕੈਮੀਕਲ ਜਿਹੜਾ?
ਪਤਾ ਨਹੀਂ ਪਿੱਛੋਂ ਆਉਂਦਾ, ਸਾਨੂੰ ਤਾਂ ਮਾਲ ਅਸੀਂ ਤਾਂ ਜਿੱਦਾਂ ਆਉਂਦਾ ਉੱਦਾਂ ਵੇਚ ਦਿੰਦੇ ਆ। ਪਿੱਛੋਂ ਵੱਡੀਆਂ ਮੰਡੀਆਂ ਜਾ ਕੇ ਪਤਾ ਕਰਨ ਜਾਂ ਫੈਕਟਰੀਆਂ ਪਤਾ ਕਰਨ, ਬਗੀਚਿਆਂ ਜਾ ਕੇ ਜਿੱਥੋਂ ਮਾਲ ਆਉਂਦਾ, ਕੀ ਕੀ ਲਾਉਂਦੇ, ਕੀ ਕੀ ਨਹੀਂ ਲਾਉਂਦੇ। ਇੱਥੇ ਤਿਆਰ ਰੰਗਦਾਰ ਮਾਲ ਆਉਂਦਾ, ਇਹ ਵੇਚ ਛੱਡਦੇ ਆ। ਛੋਟੀ ਮੰਡੀ ਆ, ਕਿਹੜਾ ਪਰਚੂਨ ਦੀ ਮੰਡੀ, ਇੱਥੇ ਕਿਹੜਾ ਥੋਕ ਮਾਲ ਦਾ।
ਕਿੰਨੇ ਸੈਂਪਲ ਲੈ ਕੇ ਤੁਹਾਡੇ?
ਸਾਡੇ ਕੋਲ ਦੋ ਸੈਂਪਲ ਆ ਗਏ ਕੇਲੇ ਦਾ, ਪਪੀਤੇ ਦਾ।
ਤੁਸੀਂ ਦੇਖਦੇ ਰਹੋ Dainik Savera, ਮੈਂ ਹਮਰਪਾਲ ਸਿੰਘ ਬਾਜਵਾ।